ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਬੈਠੀ ਹੋਈ ਸਾਧ ਸੰਗਤ ਜੀ, ਆਓ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਕਵਿਤਾ ਦਾ ਵਿਸ਼ਾ ਹੈ ਜੀਵਨ ਗਾਥਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਅਵਤਾਰ ਧਾਰਿਆ ਅੰਮ੍ਰਿਤਸਰ ਵਿੱਚ ਸਤਿਗੁਰੂ, ਮਾਤਾ ਪਿਤਾ ਦਾ ਵਿਹੜਾ ਰੁਸ਼ਨਾ ਦਿੱਤਾ। ਪਿਤਾ ਹਰਗੋਬਿੰਦ ਸਾਹਿਬ ਤੇ ਮਾਤਾ ਨਾਨਕੀ ਜੀ, ਨਾਮ ਪੁੱਤ ਦਾ ਤਿਆਗ ਮਲ ਰਖਵਾ ਦਿੱਤਾ। ਤਿਆਗ ਮਲ ਤੋਂ ਤੇਗ ਬਹਾਦਰ ਬਣ ਗਏ, ਜਦੋਂ ਜੰਗ ਵਿੱਚ ਜ਼ੋਰ ਦਿਖਾ ਦਿੱਤਾ। ਜੰਗ ਹੋਇਆ ਸੀ ਵਿੱਚ ਕਰਤਾਰਪੁਰ ਦੇ, ਤੇਗ ਵਾਹੀ ਤੇ ਦੁਸ਼ਮਣ ਹਿਲਾ ਦਿੱਤਾ। ਅਗਵਾਈ ਜੰਗ ਦੀ ਕੀਤੀ ਆਪ ਪਿਤਾ ਜੀ ਨੇ, ਤਿਆਗ ਮਲ ਤੋਂ ਤੇਗ ਬਹਾਦਰ ਬਣਾ ਦਿੱਤਾ। ਜੋਤੀ ਜੋਤ ਸਮਾ ਗਏ ਜਦ ਪਿਤਾ ਹੋ ਹਰਗੋਬਿੰਦ ਸਾਹਿਬ ਜੀ, ਪਰਿਵਾਰ ਸਮੇਤ ਬਕਾਲੇ ਆਸਣ ਲਾ ਦਿੱਤਾ। ਕੀਤੀ ਬੰਦਗੀ ਭੋਰੇ ਵਿੱਚ ਰਹਿ ਕੇ, ਬੇੜਾ ਮੱਖਣ ਸ਼ਾਹ ਲਬਾਣੇ ਦਾ ਬੰਨੇ ਲਾ ਦਿੱਤਾ। ਮੱਖਣ ਸ਼ਾਹ ਨੇ ਲੱਭਿਆ ਆਣ ਸਤਿਗੁਰੂ, ਪੰਜ ਮੋਹਰਾਂ ਰੱਖ ਸੀਸ ਨਵਾ ਦਿੱਤਾ। ਜ਼ਖਮ ਮੋਢਿਆਂ ਦੇ ਵਿਖਾਏ ਜਦ ਸਤਿਗੁਰੂ ਨੇ, ਮੱਖਣ ਸ਼ਾਹ ਨੇ ਗੁਰੂ ਲਾਧੋ ਰੇ ਦਾ ਰੌਲਾ ਪਾ ਦਿੱਤਾ। ਹੋਈਆਂ ਸੰਗਤਾਂ ਬਹੁਤ ਇਕੱਠੀਆਂ ਸਨ, ਸਭ ਨੇ ਸਤਿਗੁਰੂ ਨੂੰ ਸੀਸ ਝੁਕਾ ਦਿੱਤਾ। ਲਗਾ ਚੰਗਾ ਲਗਾ ਨਾ ਗੁਰੂ ਘਰ ਦੇ ਦੋਖੀਆਂ ਨੂੰ, ਪਾਪੀਆਂ ਗੁਰਾਂ ਤੇ ਹਮਲਾ ਕਰਵਾ ਦਿੱਤਾ। ਵਾਲ ਵਿੰਗਾ ਨਾ ਹੋਇਆ ਮੇਰੇ ਪਾਤਸ਼ਾਹ ਦਾ, ਗੁਰਾਂ ਸੱਚ ਦਾ ਪਾਠ ਪੜ੍ਹਾ ਦਿੱਤਾ। ਕਸ਼ਮੀਰੀ ਪੰਡਤਾਂ ਆਣ ਫਰਿਆਦ ਕੀਤੀ, ਦੁੱਖੜਾ ਆਪਣਾ ਸਾਰਾ ਸੁਣਾ ਦਿੱਤਾ।
ਸੁਣ ਕੇ ਦੁੱਖ ਦਿੱਲੀ ਵਿੱਚ ਜਾ ਸਤਿਗੁਰ ਸੀਸ ਦੇ ਕੇ ਜੰਜੂ ਬਚਾ ਦਿੱਤਾ। nanak chand virli ਦੀ ਕਲਮ ਨੇ ਜੋ ਲਿਖਿਆ, nanak chand virli ਦੀ ਕਲਮ ਨੇ ਜੋ ਲਿਖਿਆ, ਇਹ ਵੀ ਸਤਿਗੁਰਾਂ ਆਪ ਲਿਖਵਾ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।